ਫੋਕੇ ਪ੍ਰਭਾਵ ਲਈ ਸਿਕਿਉਰਿਟੀ ਰੱਖਣ ਵਾਲਿਆਂ ਲਈ ਇੱਕ ਬੜੀ ਮਾੜੀ ਖਬਰ ਹੈ, ਕਿਉਂਕਿ ਹੁਣ ਤੁਹਾਨੂੰ ਜੇਕਰ ਸਿਕਿਉਰਿਟੀ ਰੱਖਣੀ ਹੈ, ਆਪਣੇ ਨਾਲ ਪੁਲਿਸ ਦੇ Gunman ਰੱਖਣੇ ਹੈ, ਤਾਂ ਆਪਣੀ ਜੇਬ ਢਿੱਲੀ ਕਰਨੀ ਪਵੇਗੀ, ਪੈਸੇ ਦੇਣੇ ਪੈਣਗੇ, ਤਾਂ ਹੀ ਤੁਹਾਨੂੰ ਸਿਕਿਉਰਿਟੀ ਮਿਲਣੀ ਹੈ, ਨਹੀਂ ਤਾਂ ਹੁਣ ਤੁਹਾਨੂੰ ਪੰਜਾਬ ਪੁਲਿਸ ਵੱਲੋਂ ਸਿਕਿਉਰਿਟੀ ਨਹੀਂ ਮੁਹੱਈਆ ਕਰਵਾਈ ਜਾਣੀ। ਅਕਸਰ ਵੇਖਿਆ ਗਿਆ ਹੈ ਕਿ ਕੋਈ ਛੋਟਾ ਮੋਟਾ ਬੰਦਾ ਹੀ ਹੋਵੇ, ਉਹਨੂੰ ਇੱਕਦਮ ਅਚਾਨਕ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਕਿ ਉਸ ਦੀ ਜਾਨ ਨੂੰ ਖਤਰਾ ਹੈ ਤੇ ਪੰਜਾਬ ਪੁਲਿਸ ਤੋਂ ਉਹ Gunman ਲੈ ਲੈਂਦਾ, ਤਾਂ ਸਿਰਫ ਆਪਣੀ ਫੋਕੀ ਟੋਰ ਵਾਸਤੇ, ਮਹੱਲੇ ਵਿੱਚ ਡਰਾਵਾ ਦਿਖਾਉਣ ਵਾਸਤੇ, ਆਪਣੇ ਨਾਲ ਤਿੰਨ ਚਾਰ Gunman ਰੱਖਣ ਵਾਸਤੇ ਪੁਲ ਪੰਜਾਬ ਪੁਲਿਸ ਕੋਲੋਂ ਸਿਕਿਉਰਿਟੀ ਲੈ ਲੈਂਦਾ ਤਾਂ ਕਿ ਲੋਕਾਂ ਤੇ ਆਂਢ ਗੁਆਂਢ 'ਚ ਮੇਰਾ ਪ੍ਰਭਾਵ ਪਵੇ। ਪਰ ਹੁਣ ਅਜਿਹੇ ਬੰਦਿਆਂ ਤੇ ਨਕੇਲ ਕੱਸਣ ਲਈ ਹਾਈ ਕੋਰਟ ਨੇ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਆ ਤੇ ਨਾਲ ਨਾਲ ਨਵੀਂ ਹਦਾਇਤਾਂ ਦਿੱਤੀਆਂ ਨੇ, ਜਿਸ ਦੇ ਆਧਾਰ ਤੇ ਹੁਣ ਜੇਕਰ ਕੋਈ ਬੰਦਾ ਜਿਸ ਨੂੰ ਵਾਕਈ ਕੋਈ ਇਨਸਿਕਿਉਰਿਟੀ ਹੈ, ਕੋਈ ਸਿਕਿਉਰਿਟੀ ਦਾ ਥ੍ਰੈਟ ਹੈ, ਉਸ ਨੂੰ ਸਿਰਫ ਤਾਂ ਸਿਕਿਉਰਿਟੀ ਮਿਲ ਸਕਦੀ ਹੈ ਜੇਕਰ ਪੁਲਿਸ ਮਹਿਸੂਸ ਕਰਦੀ ਹੈ ਕਿ ਹਾਂ, ਉਸ ਨੂੰ ਸਿਕਿਉਰਿਟੀ ਦੇਣ ਦੀ ਲੋੜ ਹੈ। ਫੋਕੇ ਪ੍ਰਭਾਵ ਲਈਏ ਜੇਕਰ ਕੋਈ ਬੰਦਾ ਸਿਕਿਉਰਿਟੀ ਮੰਗਦਾ ਤਾਂ ਉਸ ਨੂੰ ਪੰਜਾਬ ਪੁਲਿਸ ਕੋਲੋਂ ਸਿਕਿਉਰਿਟੀ ਸਿਰਫ ਉਸੇ ਸ਼ਰਤ ਤੇ ਮਿਲ ਸਕਦੀ ਹੈ ਜੇਕਰ ਇੱਕ ਤਾਂ ਉਸ ਦੀ ਜਿਹੜੀ ਮਹੀਨੇ ਦੀ ਤਨਖਾਹ, ਮਹੀਨੇ ਦੀ ਜਿਹੜੀ ਸੈਲਰੀ ਤਿੰਨ ਲੱਖ ਤੋਂ ਵੱਧ ਹੋਣੀ ਚਾਹੀਦੀ ਹੈ ਤੇ ਨਾਲ ਦੇ ਨਾਲ ਉਸ ਨੂੰ ਖੁਦ ਖਰਚਾ ਚੁੱਕਣਾ ਪਵੇਗਾ ਉਹਨਾਂ ਗਨਮੈਨਾਂ ਦਾ। ਅਕਸਰ ਹੁੰਦਾ ਕੀ ਹੈ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਸਿਕਿਉਰਿਟੀ ਥ੍ਰੈਟ ਹੁੰਦਾ, ਚਾਹੇ ਉਹ ਕੋਈ ਨੇਤਾ ਹੈ, ਕੋਈ ਸਿੰਗਰ ਹੈ ਜਾਂ ਕੋਈ ਵੱਡਾ ਰਿਲੀਜੀਅਸ ਪਲੇਸ ਦਾ, ਕੋਈ ਧਾਰਮਿਕ ਸੰਗਠਨ ਦਾ ਵੱਡਾ ਮੁਖੀ ਹੈ, ਜੇਕਰ ਉਸ ਦੀ ਜਾਨ ਨੂੰ ਕੋਈ ਖਤਰਾ, ਕੋਈ ਇਨਸਿਕਿਉਰਿਟੀ ਹੁੰਦੀ ਹੈ ਤਾਂ ਉਹ ਪੰਜਾਬ ਪੁਲਿਸ ਵੱਲੋਂ Gunman ਲੈ ਲੈਂਦੀ ਹੈ, ਜਿਸ ਦਾ ਖਰਚਾ ਜੇਕਰ ਉਹ ਬੰਦਿਆਂ ਦੀ ਇਨਕਮ ਘੱਟ ਹੋਵੇ, ਤਿੰਨ ਲੱਖ ਤੋਂ ਮਹੀਨੇ ਦੀ ਤਿੰਨ ਲੱਖ ਤੋਂ ਘੱਟ ਹੋਵੇ, ਤਾਂ ਉਸ ਦਾ ਖਰਚਾ ਪੰਜਾਬ ਪੁਲਿਸ ਚੁੱਕਦੀ ਹੈ। ਪਰ ਹੁਣ ਤੱਕ ਨੌ ਸੌ ਦੇ ਕਰੀਬ ਬੰਦਿਆਂ ਨੂੰ ਪੰਜਾਬ ਪੁਲਿਸ ਵੱਲੋਂ Gunman ਦਿੱਤੇ ਗਏ ਨੇ, ਪਰ ਸਿਰਫ ਉਨਤਾਲੀ ਅਜਿਹੇ ਨੇ ਜਿਹੜੇ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਪੈਸਾ ਦੇ ਰਹੇ ਨੇ, ਯਾਨੀ ਜਿਹੜੇ ਆਪਣੇ Gunman ਦਾ ਖਰਚਾ ਖੁਦ ਚੁੱਕ ਰਹੇ ਨੇ, ਚਾਹੇ ਫਿਰ ਉਹ ਕੋਈ ਵੀ ਵੱਡਾ ਸਿੰਗਰ ਜਾਂ ਕੋਈ ਵੀ ਵੱਡਾ ਜੱਜ ਕਿਉਂ ਨਾ ਹੋਵੇ। ਤਾਂ ਹੁਣ ਇਹਨਾਂ ਨੂੰ ਜਿਹੜੇ ਪੈਸੇ ਨੇ ਦੇਣੇ ਪੈਣਗੇ, ਆਪਣੀ ਜੇਬ ਢਿੱਲੀ ਕਰਨੀ ਪਵੇਗੀ, ਕਿਉਂਕਿ ਅਕਸਰ ਵੇਖਿਆ ਗਿਆ ਜੇਕਰ ਬੰਦੇ ਦੀ ਮੁਹੱਲੇ 'ਚ ਮਾੜੀ ਮੋਟੀ ਵੀ ਬਣੀ ਹੋਵੇ, ਕੋਈ ਕਾਉਂਸਲਰ ਦੀ ਮਾੜੀ ਮੋਟੀ ਬਣੀ ਹੋਵੇ, ਤਾਂ ਉਹ ਆਪਣੇ ਨੇੜਲੇ ਥਾਣੇ 'ਚ ਕਹਿ ਕੇ ਇੱਕ ਦੋ Gunman ਆਪਣੇ ਕੋਲ ਰੱਖ ਲੈਂਦਾ, ਸਿਰਫ ਇਸ ਫੋਕੀ ਟੌਰ ਵਿੱਚ ਕਿ ਹਾਂ ਮੈਂ ਹੁਣ ਕੁਝ ਬਣ ਗਿਆ, ਮੇਰੇ ਨਾਲ Gunman ਹੋਣੇ ਚਾਹੀਦੇ ਨੇ। ਫੋਕੀ ਟੌਰ ਵਾਸਤੇ, ਰੀਲਾਂ ਸੋਸ਼ਲ ਮੀਡੀਆ ਤੇ ਪਾਉਣ ਵਾਸਤੇ, ਸਨੈਪਚੈਟ ਤੇ ਆਪਣੇ ਯਾਰਾਂ ਦੋਸਤਾਂ ਨੂੰ ਸਟ੍ਰੀਕਾਂ ਭੇਜਣ ਵਾਸਤੇ ਬੰਦੇ ਅਜਿਹੇ ਜਿਹੜੇ ਨੇ ਆਪਦੇ ਨਾਲ ਮਾੜੇ ਮੋਟੇ ਰਸੂਖਦਾਰ ਹੁੰਦੇ ਨੇ, ਆਪਣੀ ਮਾੜੀ ਮੋਟੀ ਬਣੀ ਕਰਕੇ Gunman ਰੱਖ ਲੈਂਦੇ ਨੇ। ਫਿਰ ਇਹਨਾਂ ਗਨਮੈਨਾਂ ਦਾ ਖਰਚਾ ਚੁੱਕਣਾ ਪੈਂਦਾ ਪੰਜਾਬ ਸਰਕਾਰ ਨੂੰ, ਕਿਉਂਕਿ ਨੌ ਸੌ ਦੇ ਕਰੀਬ ਬੰਦਿਆਂ ਨੂੰ Gunman ਦਿੱਤੇ ਗਏ ਨੇ, ਪਰ ਸਿਰਫ ਉਨਤਾਲੀ ਅਜਿਹੇ ਨੇ ਜਿਹੜੇ ਉਹਨਾਂ ਗਨਮੈਨਾਂ ਦੀ ਤਨਖਾਹ ਆਪਣੀ ਜੇਬ ਚੋਂ ਦੇ ਰਹੇ ਨੇ, ਬਾਕੀ ਸਾਰਿਆਂ ਦਾ ਖਰਚਾ ਪੰਜਾਬ ਪੁਲਿਸ ਚੁੱਕ ਰਹੀ ਹੈ। ਪਰ ਹੁਣ ਇਹਨਾਂ ਸਾਰੀਆਂ ਗੱਲਾਂ ਤੇ ਨਕੇਲ ਕੱਸਣ ਵਾਸਤੇ Punjab and Haryana high court ਨੇ ਵੱਡਾ ਫੈਸਲਾ ਦਿੱਤਾ, ਜਿਸ ਦੇ ਆਧਾਰ ਤੇ, ਜਿਸ ਦੇ ਹਿਸਾਬ ਨਾਲ ਨਵੀਂ ਐਸਓਪੀਜ਼ ਬਣਾ ਦਿੱਤੀਆਂ ਗਈਆਂ ਨੇ ਜੋ ਇੱਕ ਜੁਲਾਈ ਤੋਂ ਲਾਗੂ ਹੋਣਗੀਆਂ, ਜਿਸ ਦੇ ਹਿਸਾਬ ਨਾਲ ਹੁਣ ਜੇਕਰ ਕਿਸੇ ਬੰਦੇ ਨੇ Gunman ਰੱਖਣੇ ਨੇ ਅਤੇ ਉਸ ਦੀ ਇਨਕਮ ਮਹੀਨੇ ਦੀ ਤਿੰਨ ਲੱਖ ਤੋਂ ਵੱਧ ਹੈ, ਤਾਂ ਉਸ ਨੂੰ ਪੁਲਿਸ ਦੇਖੇਗੀ ਕਿ ਵਾਕਈ ਇਸ ਨੂੰ ਸਿਕਿਉਰਿਟੀ ਥ੍ਰੈਟ ਹੈ। ਜੇਕਰ ਥ੍ਰੈਟ ਹੈ ਤਾਂ ਤਾਂ ਪੁਲਿਸ ਇਸ ਨੂੰ Gunman ਮੁਹੱਈਆ ਕਰਵਾਵੇਗੀ, ਜਿਸ ਦਾ ਸਰਕਾਰ ਜਿਸ ਦਾ ਖਰਚਾ ਜੋ ਹੈ ਸਰਕਾਰ ਚੁੱਕੇਗੀ। ਤੇ ਸਰਕਾਰ ਵੀ ਹਰ ਤਿੰਨ ਮਹੀਨੇ ਬਾਅਦ ਇੱਕ ਰਿਵਿਊ ਕਰੇਗੀ ਉਸ ਪੂਰੇ ਤਿੰਨ ਮਹੀਨੇ ਦੇ ਦੌਰਾਨ ਕਿ ਜੇਕਰ ਤਿੰਨ ਮਹੀਨੇ ਦੇ ਦੌਰਾਨ ਉਸ ਬੰਦੇ ਦੀ ਜਾਨ ਨੂੰ ਖਤਰਾ ਮਹਿਸੂਸ ਨਹੀਂ ਹੁੰਦਾ, ਉਸ ਤੋਂ ਸਿਕਿਉਰਿਟੀ ਵਾਪਸ ਵੀ ਲਿੱਤੀ ਜਾ ਸਕਦੀ ਹੈ। ਤੇ ਇਸ ਦੇ ਨਾਲ ਦੇ ਨਾਲ ਸਰਕਾਰ ਇਹ ਵੀ ਵੇਖੇਗੀ ਕਿ ਜਿਹੜੇ ਬੰਦਿਆਂ ਨੂੰ ਸਿਕਿਉਰਿਟੀ ਮਿਲੀ ਹੈ, ਕਿ ਵਾਕਈ ਉਹ ਸਿਰਫ ਇੱਕ ਥ੍ਰੈਟ ਦੇ ਕਰਕੇ ਉਹਨਾਂ ਨੇ ਸਿਕਿਉਰਿਟੀ ਲਈ ਹੈ ਜਾਂ ਫੋਕੀ ਟੌਰ ਕੱਢਣ ਵਾਸਤੇ, ਮੁਹੱਲਿਆਂ 'ਚ ਆਪਣਾ ਪ੍ਰਭਾਵ ਪਾਉਣ ਵਾਸਤੇ ਸਿਕਿਉਰਿਟੀ ਲਈ ਹੈ। ਨਾਲ ਦੇ ਨਾਲ ਜਿਹੜੇ ਬੰਦਿਆਂ ਦੀ ਇਨਕਮ ਤਿੰਨ ਲੱਖ ਮਹੀਨੇ ਦੀ ਤਿੰਨ ਲੱਖ ਤੋਂ ਘੱਟ ਹੈ, ਉਹਨਾਂ ਦਾ ਖਰਚਾ ਸਰਕਾਰ ਚੁੱਕ ਸਕਦੀ ਹੈ, ਜਿਨ੍ਹਾਂ ਤੇ ਵਾਕਈ ਕੋਈ ਥ੍ਰੈਟ ਹੈ। ਪਰ ਜੇਕਰ ਜਿਨ੍ਹਾਂ ਦੀ ਇਨਕਮ ਤਿੰਨ ਲੱਖ ਤੋਂ ਵੱਧ ਹੈ ਮਹੀਨੇ ਦੀ, ਉਹਨਾਂ ਨੂੰ ਜੇਕਰ ਕੋਈ ਥ੍ਰੈਟ ਨਹੀਂ ਹੈ, ਸਿਰਫ ਫੋਕੀ ਟੌਰ ਵਾਸਤੇ ਉਹਨਾਂ ਨੇ ਆਪਣੇ ਨਾਲ Gunman ਰੱਖਣੇ ਹੈ ਜਾਂ ਕਿਸੇ ਦੇ ਕਹਿ ਕਹਾ ਕੇ ਉਹਨਾਂ ਨੇ ਆਪਣੇ ਨਾਲ Gunman ਰੱਖ ਲਏ ਨੇ, ਤਾਂ ਉਹਨਾਂ ਨੂੰ ਆਪਣੀ ਜੇਬ ਢਿੱਲੀ ਕਰਨੀ ਪਵੇਗੀ, ਉਹਨਾਂ ਗਨਮੈਨਾਂ ਦੀ ਤਨਖਾਹ ਉਹਨਾਂ ਬੰਦਿਆਂ ਨੂੰ ਝੱਲਣੀ ਪਵੇਗੀ। ਤਾਂ ਇਹ ਜਿਹੜਾ ਵੱਡਾ ਫੈਸਲਾ ਜਿਹੜਾ ਲਿਆ ਗਿਆ, ਜਿਹੜੇ ਇਹ ਸਾਰੇ ਫੈਸਲੇ ਨੇ ਐਸਓਪੀਜ਼ ਬਣ ਚੁੱਕੀਆਂ ਨੇ ਡੀਆਈਜੀ ਪੰਜਾਬ ਵੱਲੋਂ, ਜਿਸ ਤੋਂ ਬਾਅਦ ਹੁਣ ਇਹ ਸਾਰੇ ਫੈਸਲੇ ਇੱਕ ਜੁਲਾਈ ਤੋਂ ਲਾਗੂ ਹੋਣਗੇ।